ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਗੁਰੂ ਤੇਗ ਬਹਾਦਰ ਜੀ ਦੇ ਜਨਮ ਬਾਰੇ ਕੁਝ ਦੱਸਣਾ ਚਾਹੁੰਦੀ ਹਾਂ। ਮੈਨੂੰ ਆਸ ਹੈ ਕਿ ਤੁਸੀਂ ਇਸ ਨੂੰ ਬੜੇ ਧਿਆਨ ਨਾਲ ਸੁਣੋਗੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਈਸਵੀ ਨੂੰ ਮਾਤਾ ਨਾਨਕੀ ਜੀ ਦੀ ਕੁੱਖੋਂ ਅੰਮ੍ਰਿਤਸਰ ਵਿਖੇ ਹੋਇਆ। ਆਪ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਸਨ। ਆਪ ਜੀ ਦੇ ਵੱਡੇ ਚਾਰ ਭਰਾ ਸਨ ਅਤੇ ਵੱਡੀ ਭੈਣ ਵੀਰੋ ਸੀ। ਵਿੱਦਿਆ ਆਪ ਜੀ ਨੇ ਗੁਰੂ ਤੇਗ ਬਹਾ ਗੁਰੂ ਤੇਗ ਬਹਾਦਰ ਜੀ ਨੇ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਤੋਂ ਸ਼ਸਤਰ ਤੋਂ ਗੁਰਮਤਿ ਵਿੱਦਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ ਅਤੇ ਘੋੜਸਵਾਰ ਦੀ ਵਿੱਦਿਆ ਹਾਸਲ ਕੀਤੀ। ਆਪ ਜੀ ਨੇ ਆਪਣੇ ਆਪਣੇ ਪਿਤਾ ਹਰਗੋਬਿੰਦ ਸਿੰਘ ਜੀ ਦੀ ਚੌਥੀ ਲੜਾਈ ਵਿੱਚ ਤਲਵਾਰਬਾਜ਼ੀ ਦੇ ਅਜਿਹੇ ਜੌਹਰ ਦਿਖਾਏ, ਜਿਸ ਕਰਕੇ ਆਪ ਜੀ ਦਾ ਨਾਂ ਆਪ ਜੀ ਦੇ ਪਿਤਾ ਨੇ ਆਪ ਜੀ ਦਾ ਨਾਮ ਤਿਆਗ ਮੱਲ ਤੋਂ ਹਟਾ ਕੇ ਗੁਰੂ ਤੇਗ ਬਹਾਦਰ ਰੱਖ ਦਿੱਤਾ। ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਜੀ ਕੋਲ ਆਏ ਅਤੇ ਉਹਨਾਂ ਨੇ ਕਿਹਾ ਕਿ ਔਰੰਗਜ਼ੇਬ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਹੈ। ਤਾਂ ਆਪ ਜੀ ਦੇ ਆਪ ਜੀ ਦੇ ਪੁੱਤਰ ਗੋਬਿੰਦ ਰਾਏ ਜੀ ਨੇ ਕਿਹਾ ਕਿ ਆਪ ਜੀ ਨੂੰ ਕਸ਼ਮੀਰੀ ਪੰਡਤਾਂ ਦੀ ਮਦਦ ਕਰਨ ਲਈ ਦਿੱਲੀ ਲਈ ਦਿੱਲੀ ਜਾਣਾ ਹੀ ਚਾਹੀਦਾ ਹੈ। ਆਪ ਛੋਟੇ ਛੋਟੇ ਰਸਤੇ ਤੈਅ ਕਰਦੇ ਹੋਏ ਆਗਰਾ ਪਹੁੰਚੇ। ਆਗਰਾ ਆਪ ਜੀ ਨੂੰ ਆਪ ਜੀ ਨੂੰ ਸਿੱਖਾਂ ਨੇ ਸਿੱਖਾਂ ਸਮੇਤ ਬੰਦੀ ਬਣਾ ਬੰਦੀ ਬਣਾ ਲਿਆ ਅਤੇ ਆਪ ਜੀ ਨੂੰ ਕੜੀ ਨਿਗਰਾਨੀ ਹੇਠ ਦਿੱਲੀ ਲਿਜਾਇਆ ਗਿਆ। ਆਪ ਜੀ ਕੋਲ ਤੇ ਨਜ਼ਰਬੰਦ ਕਰ ਦਿੱਤਾ ਗਿਆ। ਫਿਰ ਆਪ ਜੀ ਕੋਲ ਕਾਜ਼ੀ ਭੇਜਿਆ ਗਿਆ ਅਤੇ ਆਪ ਜੀ ਨੂੰ ਮੁਸਲਮਾਨ ਮੁਸਲਮਾਨ ਧਰਮ ਕਬੂਲਣ ਜਾਂ ਜਾਂ ਕੋਈ ਕਰਾਮਾਤ ਦਿਖਾਉਣ ਲਈ ਕਿਹਾ। ਆਪ ਜੀ ਨੇ ਬੜੀ ਹੀ ਨਰਮੀ ਅਤੇ ਗੰਭੀਰ ਆਵਾਜ਼ ਵਿੱਚ ਨਾ ਮੁਸਲਮਾਨ ਧਰਮ ਕਬੂਲ ਕਰਨ ਤੋਂ ਨਾ ਕਰ ਦਿੱਤੀ ਅਤੇ ਨਾ ਹੀ ਕਬੂਲ ਕਰਨ ਤੋਂ ਨਾ ਕਰ ਦਿੱਤੀ ਅਤੇ ਨਾ ਹੀ ਕੋਈ ਕਰਾਮਾਤ ਦਿਖਾਉਣ ਲਈ ਕੀਤਾ। ਆ ਕਾਜ਼ੀ ਨੇ ਆਪ ਜੀ ਕਾਜ਼ੀ ਨੇ ਆਪ ਨੂੰ ਆਪ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਦੀ ਸਜ਼ਾ ਸੁਣਾ ਦਿੱਤੀ। ਆਪ ਜੀ ਨੂੰ ਆਪ ਜੀ ਨੇ ਕਿਹਾ ਕਿ ਆਪ ਪਾਠ ਸ਼ੁਰੂ ਕਰਨ ਲੱਗੇ ਹੋ, ਜਦੋਂ ਪਾਠ ਦਾ ਭੋਗ ਪਵੇ ਤਾਂ ਆਪ ਦਾ ਤਾਂ ਆਪ ਜੀ ਦਾ ਆਪਦਾ ਫਰਜ਼ ਨਿਭਾ ਲੈਣ। ਆਪ ਆਪ ਪਾਠ ਕਰਨ ਆਪ ਜੀ ਦਾ ਪਾਠ ਸਮਾਪਤ ਹੋ ਗਿਆ ਅਤੇ ਆਪ ਜੀ ਨੇ ਵਾਹਿਗੁਰੂ ਜੀ ਕਾ ਖਾਲਸਾ ਬੋਲ ਕੇ ਸੀਸ ਝੁਕਾ ਲਿਆ ਅਤੇ ਆਪ ਜੀ ਦਾ ਸਿਰ ਸਿਰ ਸ਼ੀਸ਼ ਧੜ ਤੋਂ ਅਲੱਗ ਕਰ ਦਿੱਤਾ ਗਿਆ। ਅੱਜ ਵੀ ਉੱਥੇ ਸ਼ੀ ਅੱਜ ਵੀ ਉੱਥੇ ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ ਸ਼ੀਸ਼ਗੰਜ ਬਣਾਇਆ ਗਿਆ ਹੈ। ਵਾਹਿਗੁਰੂ ਮੈਨੂੰ ਆਸ ਹੈ ਕਿ ਤੁਸੀਂ ਇਸ ਨੂੰ ਬੜੇ ਧਿਆਨ ਨਾਲ ਸੁਣੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।